ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪੁੱਤ ਵੀ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਬਾਪ ਵੀ ਕੋਈ ਨਹੀਂ। ਉਹਦੇ ਵਰਗਾ ਪੁੱਤ ਨਹੀਂ ਜੰਮਣਾ ਕਿਤੇ, ਦੁਨੀਆ ਭੱਜ ਕੇ ਵੇਖ ਲੈ ਉਹ ਪੁੱਤ ਕਿੱਦਾਂ ਦਾ ਵਾ। ਲੋਕ ਸਰਵਣ ਦੀ ਸਿਫਤ ਕਰਦੇ ਆ, ਅੱਜ ਵੀ ਕਹਿੰਦੇ ਆ ਪੁੱਤ ਹੋਵੇ ਤੇ ਸਰਵਣ ਵਰਗਾ, ਪੁੱਤ ਹੋਵੇ ਸਰਵਣ ਵਰਗਾ, ਕਿਉਂਕਿ ਸਰਵਣ ਨੇ ਬੁੱਢੇ ਮਾਂ ਪਿਓ ਦੀ ਸੇਵਾ ਕੀਤੀ ਸੀ। ਸਰਵਣ ਮਹਾਨ ਹੈ, ਕੋਈ ਸ਼ੱਕ ਨਹੀਂ, ਪਰ ਜਦੋਂ ਦੁਨੀਆ ਤੇ ਪੁੱਤਾਂ ਦੀ ਲਿਸਟ ਕਿਤੇ ਵੀ ਬਣੀ ਨਾ, ਉਦੋਂ ਪੁੱਤਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਨਾਮ ਬਿਲਕੁਲ ਉੱਤੇ ਆਊਗਾ। ਦੁਨੀਆ ਦੀ ਹਿਸਟਰੀ ਦਾ ਇੱਕੋ ਇੱਕ ਐਸਾ ਇਕਲੌਤਾ ਪੁੱਤ ਜਿਹੜਾ ਆਪ ਯਤੀਮ ਹੋਣਾ ਪ੍ਰਵਾਨ ਕਰ ਲੈਂਦਾ, ਪਰ ਇਸ ਦੇਸ਼ ਦੇ ਕਰੋੜਾਂ ਬੱਚੇ ਯਤੀਮ ਹੋਣ ਤੋਂ ਬਚਾ ਲੈਂਦਾ। ਸਿੰਘ ਮਹਾਰਾਜ ਵਰਗਾ ਪੁੱਤ ਕੋਈ ਨਹੀਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਬਾਪ ਵੀ ਕੋਈ ਨਹੀਂ। ਚੰਗੇ ਪੁੱਤ ਚੰਗੇ ਪਿਓ ਬਣਦੇ ਆ, ਚੰਗੀਆਂ ਧੀਆਂ ਚੰਗੀ ਮਾਂ ਬਣਦੀ ਆ। ਜਿਹਨੇ ਪੁੱਤ ਬਣ ਕੇ ਸੁੱਖ ਨਹੀਂ ਦਿੱਤਾ, ਉਹਨੇ ਪਿਓ ਬਣ ਕੇ ਸੁੱਖ ਵੀ ਨਹੀਂ ਦੇਣਾ। ਜਿਹਨੇ ਧੀ ਬਣ ਕੇ ਸੁੱਖ ਨਹੀਂ ਦਿੱਤਾ, ਉਹਨੇ ਮਾਂ ਬਣ ਕੇ ਵੀ ਸੁੱਖ ਨਹੀਂ ਦੇਣਾ। ਨੀਂਹ ਥੱਲਿਓਂ ਰੱਖੀ ਜਾਣੀ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪੁੱਤ ਕੋਈ ਨਹੀਂ, ਉਹਦੇ ਵਰਗਾ ਬਾਪ ਵੀ ਕੋਈ ਨਹੀਂ। ਦੁਨੀਆ ਦਾ ਇਕਲੌਤਾ ਬਾਪ ਆ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਵਿੱਚ ਖਲੋ ਕੇ ਕਹਿੰਦਾ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਿੱਸੇ ਆਏ। ਸੋ ਐਸੇ ਗੁਰੂ ਦੇ ਚਰਨਾਂ 'ਚ ਕਰੋ ਸਜਦਾ, ਜੋੜੋ ਹੱਥ, ਝੁਕਾਓ ਸੀਸ, ਮਨ ਬਿਰਤੀ ਇਕਾਗਰ ਕਰੋ ਤੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।